ਮੈਂ ਮਾਨਯੋਗ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਵਕੀਲ ਸਾਹਿਬ ਘੁੰਮਣ ਬ੍ਰਦਰ ਸਾਹਿਬ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਨਸਾਫ ਦੀ ਪਹਿਲੀ ਪੌੜੀ ਤੇ ਪੈਰ ਰਖਾਇਆ ਮੇਰਾ। ਉਹਨਾਂ ਦੇ ਹੁਕਮਾਂ ਨਾਲ ਅੱਜ ਪੋਸਟਮਾਰਟਮ ਸ਼ੁਰੂ ਹੋ ਗਿਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਜੋ ਅੰਤਿਮ ਰਸਮਾਂ ਹੁੰਦੀਆਂ ਸੰਸਕਾਰ ਦੀਆਂ, ਉਹ ਕਰਾਂਗੇ ਜੀ।
ਠੀਕ ਹੈ ਜੀ। ਮਾਨਯੋਗ ਅਦਾਲਤ ਨੇ ਕਿਆ ਕਿਆ ਹੁਕਮ ਕੀਤੇ ਹੈ ਜੀ?
ਮਾਨਯੋਗ ਅਦਾਲਤ ਨੇ ਡਾਕਟਰਾਂ ਦਾ ਬੋਰਡ ਬਣਾਇਆ ਜੀ, ਜਿਹਦੇ ਵਿੱਚ ਹੈਲਥ ਸੈਕਟਰੀ ਪੰਜਾਬ ਦਾ ਸੁਪਰਵਿਜ਼ਨ ਥੱਲੇ ਮੈਡੀਕਲ ਬੋਰਡ ਮੈਡੀਕਲ ਕਰੂਗਾ ਤੇ ਪੰਜ ਡਾਕਟਰਾਂ ਦਾ ਬੋਰਡ ਬਣਾਇਆ ਤੇ ਵੀਡੀਓਗ੍ਰਾਫੀ ਕਿਹਾ ਜੱਜ ਸਾਹਿਬ ਨੇ ਕਿ ਵੀਡੀਓਗ੍ਰਾਫੀ ਕਰਾਈ ਜਾਵੇ ਤੇ ਮੇਰਾ ਖਿਆਲ ਲਗਭਗ ਹਫ਼ਤੇ ਕੁ ਦੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਰਿਪੋਰਟਸ ਜਿਹੜੀਆਂ ਹੈਗੀਆਂ ਇਹਦੀਆਂ, ਉਹ ਇਨਵੈਸਟੀਗੇਸ਼ਨ ਕਰਨ ਵਾਲਿਆਂ ਨੂੰ ਸੌਂਪੀਆਂ ਜਾਣ। ਅੱਗੇ ਦੇਖਦੇ ਹਾਂ ਜੀ, ਮਾਲਕ ਭਲੀ ਕਰੇ।
ਹਾਂਜੀ, ਕਿੰਨੇ ਦਿਨ ਹੋ ਗਏ ਜੀ, ਅੱਜ ਕਿੰਨਵੇਂ ਦਿਨ ਬਾਅਦ ਸੰਸਕਾਰ ਹੋਣ ਜਾ ਰਿਹਾ ਜੀ?
ਸਰ, ਮੇਰਾ ਖਿਆਲ ਹੈ ਜੀ 10 12 15 ਦਿਨ ਦੇ ਲਾਗੇ ਚਾਗੇ ਹੋ ਗਏ ਜੀ।
ਮੇਰਾ ਨਾਮ ਡਾਕਟਰ ਬਲਕਾਰ ਸਿੰਘ ਹੈਗਾ, Senior Medical Officer, District Hospital Fatehgarh Sahib. ਅੱਜ ਇਸ ਉਸ ਦੇ ਵਿੱਚ ਕੋਰਟ ਦੇ ਹੁਕਮਾਂ ਰਾਹੀਂ ਜਿਹੜਾ ਇਹ ਪੋਸਟਮਾਰਟਮ ਅਸੀਂ ਕਰਨ ਜਾ ਰਹੇ ਹਾਂ, ਇਹਦੇ ਵਿੱਚ ਪੰਜ ਮੈਂਬਰੀ ਬੋਰਡ ਗਠਿਤ ਕੀਤਾ ਗਿਆ, ਜਿਹਦੇ 'ਚ ਇੱਕ ਫੋਰੈਂਸਿਕ ਐਕਸਪਰਟ ਵੀ ਨੇ ਤੇ ਉਹ ਹੁਣ ਅਸੀਂ ਕਰਕੇ ਉਸ ਤੋਂ ਬਾਅਦ ਰਿਪੋਰਟ ਅੱਗੇ ਹਾਇਰ ਅਥਾਰਟੀਜ਼ ਨੂੰ ਭੇਜ ਰਹੇ ਹਾਂ।
ਟੋਟਲ ਮੈਂਬਰ ਕਿੰਨੇ ਜੀ ਟੀਮ ਦੇ ਵਿੱਚ?
ਪੰਜ ਮੈਂਬਰੀ ਬੋਰਡ।
ਤੇ ਕਦੋਂ ਤੱਕ ਇਸ ਦੇ ਡਨ ਹੋਣ ਦੀ ਉਮੀਦ ਹੈ ਤੇ ਕਦੋਂ ਤੱਕ ਰਿਪੋਰਟ ਆ ਜਾਏਗੀ?
ਰਿਪੋਰਟ ਤਾਂ ਇਹਦੇ ਵਿੱਚ ਕਿਉਂਕਿ ਲੈਬ ਨੂੰ ਜਾਣਾ ਹੁੰਦਾ ਵਿਸਰਾ, ਫਾਈਨਲ ਜਿਹੜਾ ਓਪੀਨੀਅਨ ਹੈਗਾ ਉਸ ਤੋਂ ਬਾਅਦ ਦਿੱਤਾ ਜਾਂਦਾ ਹੁੰਦਾ। ਅੱਜ ਇਹ ਪੋਸਟਮਾਰਟਮ ਕਰਕੇ ਵਿਦਇਨ 1 ਘੰਟਾ ਇੱਥੋਂ ਅੱਗੇ ਰਿਪੋਰਟ ਭੇਜੀ ਜਾਏ।
ਇਹ ਮਾਮਲਾ ਹੈਗਾ ਮਿਤੀ 23 ਤਰੀਕ ਨੂੰ, 23/12/2023 ਨੂੰ ਲੇਡੀਜ਼ ਅਮਰਜੀਤ ਕੌਰ ਪਤਨੀ ਦਵਿੰਦਰ ਸਿੰਘ ਭੋਲਾ ਵਾਸੀ ਮਕਾਰੋਂਪੁਰਾ ਹੈ, ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀਗੀ ਤੇ ਉਹਦੇ ਸਬੰਧ 'ਚ ਜਿਹੜਾ ਹੈਗਾ ਇਹਨਾਂ ਨੇ ਮਾਨਯੋਗ Punjab and Haryana High Court writ ਪਾਈ ਸੀਗੀ। ਉਹਦੇ 'ਚ ਕੱਲ ਜਸਟਿਸ ਸਾਹਿਬ ਨੇ ਹੁਕਮ ਦਿੱਤਾ ਸੀਗਾ ਵੀ ਜਿਹੜਾ ਬੋਰਡ ਬਣਾ ਕੇ ਫੋਰੈਂਸਿਕ ਦੇ ਤੇ ਹੈਲਥ ਦੇ ਮਹਿਕਮੇ ਦੇ ਸਾਰੇ ਡਾਕਟਰਾਂ ਨਾਲ ਵੱਖ-ਵੱਖ ਟੀਮਾਂ ਜਿਹੜੀਆਂ ਬਣਾ ਕੇ ਤੇ ਉਹਨਾਂ ਦਾ ਜਿਹੜਾ ਹੈਗਾ ਬੋਰਡ ਦੇ ਥਰੂ ਪੋਸਟਮਾਰਟਮ ਕਰਾਇਆ ਜਾਵੇ, ਜਿਹੜਾ ਕਿ ਅੱਜ ਫਿਰ ਇਹਨਾਂ ਦਾ ਪੋਸਟਮਾਰਟਮ ਜਿਹੜਾ ਕਰਵਾਇਆ ਜਾ ਰਿਹਾ ਹੈ।
ਠੀਕ ਹੈ। ਇਹ ਕੀ ਮਾਮਲਾ ਦਰਜ ਕੀ ਹੋਇਆ ਕਿ 174 ਦੀ ਕਾਰਵਾਈ ਕੀਤੀ?
174 ਦੀ ਕਾਰਵਾਈ ਹੋਈ ਹੈ ਜੀ ਦਵਿੰਦਰ ਸਿੰਘ ਭੋਲਾ ਦੀ ਸਟੇਟਮੈਂਟ ਤੇ ਜੀ।
ਕੀ ਸਟੇਟਮੈਂਟ ਦੇ ਵਿੱਚ ਕੀ ਦੱਸਿਆ ਉਹਨਾਂ ਨੇ? ਮੁੱਢਲੀ ਪੜਤਾਲ ਚ ਆਇਆ ਸਾਹਮਣੇ ਕੁਝ?
ਨਹੀਂ, ਮੁੱਢਲੀ ਪੜਤਾਲ 'ਚ ਇਹਨਾਂ ਨੇ ਤਾਂ ਆਪਣਾ ਬਿਆਨ ਜਿਹੜਾ ਸੀਗਾ ਲਿਖਤੀ ਆਪ ਦਿੱਤਾ ਸੀਗਾ। ਉਹਦੇ 'ਚ ਤਾਂ ਇਹਨਾਂ ਨੇ ਐਲੀਗੇਸ਼ਨ ਲਾਏ ਸੀਗੇ, ਬਟ ਉਹ ਹੁਣ ਜਿਹੜੀ ਆਫਟਰ ਪੋਸਟਮਾਰਟਮ ਜਿਹੜੀ ਰਿਪੋਰਟ ਆਊਗੀ, ਉਹਦੇ ਤੋਂ ਬਾਅਦ ਜਿਹੜੇ ਵੀ ਕੋਈ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਵੇ।